ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਅਸੀਂ ਜਿੱਥੇ ਸਤਲੁਜ ਦਰਿਆ ਹੁਣ ਵਗ ਰਿਹਾ ਤੇ ਖੜ੍ਹੇ ਹੈਗੇ ਆਂ। ਇੱਕ ਵਾਰੀ ਤੁਹਾਨੂੰ ਹਾਲਾਤ ਚੰਗੀ ਤਰ੍ਹਾਂ ਜ਼ਰੂਰ ਵਿਖਾ ਦਿੰਦੇ ਹਾਂ। ਤੁਸੀਂ ਇੱਧਰ ਵੀ ਦੇਖ ਸਕਦੇ ਹੋ ਪਾਣੀ ਦਾ ਵਹਾਅ ਜਿਹੜਾ ਕਿੱਡੀ ਤੇਜ਼ੀ ਨਾਲ, ਤੇ ਸਾਹਮਣੇ ਤੁਸੀਂ ਇਹ ਵੀ ਦੇਖ ਸਕਦੇ ਹੋ ਢਿੱਗਾਂ ਲਗਾਤਾਰ ਡਿੱਗ ਰਹੀਆਂ ਹੈਗੀਆਂ। ਤੁਸੀਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਸਾਹਮਣੇ ਜੋ ਲਾਈਵ ਤਸਵੀਰਾਂ ਦੇ ਵਿੱਚ। ਤੁਹਾਨੂੰ ਘਰ ਵੀ ਬਾਈ ਦਾ ਵਿਖਾ ਦਿੰਦੇ ਹਾਂ। ਬਾਈ ਜੀ ਹੁਣੀ ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਬਾਈ ਦਾ ਘਰ ਹੈ, ਹਰਭਜਨ ਸਿੰਘ ਬਾਈ ਦਾ ਘਰ ਹੈ। ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਬਾਈ ਜੀ ਹੁਣੀ ਸਾਡੇ ਨਾਲ ਮੌਜੂਦ ਵੀ ਹੈਗੇ ਆ। ਲਗਾਤਾਰ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈਗੀ। ਪਿਛਲੇ ਦਿਨਾਂ 'ਚ ਇੱਕ ਦੋ ਵੀਡੀਓ ਅਸੀਂ ਜ਼ਰੂਰ ਪਾਈਆਂ ਹੈਗੀਆਂ।
ਇਹ ਹਾਲਾਤ ਤਾਂ ਜਿਹੜੇ ਆ ਮੌਜੂਦਾ ਵਾ, ਇਹ ਤਾਂ ਮਤਲਬ ਐਂ ਕਰ ਲਈਏ ਵੀ ਤਬਾਹੀ ਦਾ ਮੰਜ਼ਰ ਵਾ, ਪੂਰੀ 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 ਟੋਟਲ ਤਬਾਹੀ। ਆਹ ਜਿਹੜਾ ਪਿਛਲਾ ਪਾਣੀ ਵਗਿਆ ਵਾ ਡੇਢ ਮਹੀਨਾ, ਉਹਨੂੰ ਝੱਲ ਗਏ ਸੀ। ਆਪੋ ਆਪਣੇ ਘਰਾਂ ਦੇ ਵਿੱਚ ਆਣ ਕੇ ਜਿਹੜਾ ਉਹ ਗਿੱਲਾ ਲੀੜਾ ਸੂਤਰ ਕੀਤਾ ਸੀਗਾ, ਸੁੱਕਣੇ ਪਾਏ ਸੀਗੇ ਕੱਪੜੇ ਕੁਪੜੇ ਵੀ ਸਿਆਲ ਦੇ ਕੱਢ ਲੈਣਗੇ ਜਵਾਕਾਂ ਦੇ। ਪਰ ਹੁਣ ਜਿਹੜੇ ਆ ਹਾਲਾਤ ਬਣ ਗਏ, ਤੁਸੀਂ ਵੇਖ ਰਹੇ ਜੇ, ਇਹਨਾਂ ਹਾਲਾਤਾਂ ਨੇ ਐਉਂ ਲੱਗਦਾ ਵਾ ਵੀ ਮਤਲਬ ਜ਼ਮੀਨ ਵੀ ਨਹੀਂ ਛੱਡਣੀ, ਕਿਉਂਕਿ ਜਿੱਡੀ ਵੱਡੀ ਢਾਹ ਵਾ। ਇੱਥੋਂ ਹੁਣ ਗੱਗੜ ਕੇ, ਆਪਣਾ ਕਾਲੇ ਕੇ, ਜੱਲੋ ਕੇ, ਇਹ ਜਿਹੜੇ ਤੇ ਹੱਡੇ ਤੇ ਆਪਾਂ ਖਲੋਤੇ ਆਂ, ਇਹ ਕੁਤਬਦੀਨ ਵਾਲਾ, ਇੱਥੇ ਤਕਰੀਬਨ 100, 125 ਏਕੜ ਦੇ ਕਰੀਬ ਜ਼ਮੀਨ ਜਿਹੜੀ ਆ ਉਹ ਦੱਸਣ ਡਏ ਆ ਵੀ ਵਿੱਚ ਸਮਾ ਗਈ ਆ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ। ਇਸੇ ਤਰ੍ਹਾਂ 70-80 ਕਿੱਲੇ ਜ਼ਮੀਨ ਫਤਿਹਗੜ੍ਹ ਸਭਰਾ ਦੀ ਵਿੱਚ ਸਮਾ ਗਈ ਆ। ਇਹ ਬੋਟੀਆਂ ਜਾ ਰਹੀਆਂ ਵਾ ਕਿਸਾਨ ਦੀਆਂ, ਕਿਸਾਨ ਦੀਆਂ ਆਂਦਰਾਂ ਜਾ ਰਹੀਆਂ ਵਾ, ਪੁਰਖਿਆਂ ਦੀ ਜ਼ਮੀਨ ਜਿਹੜੀ ਜਾ ਰਹੀ ਆ। ਕਬਜ਼ਾ ਵਾ ਕੀਤਾ ਵਾ ਸਰਕਾਰ ਨੇ ਦਰਿਆ ਦੇ ਰੂਪ ਵਿੱਚ 1952 ਤੋਂ। ਅਸੀਂ ਕਹਿੰਦੇ ਵੀ ਇਹਨੂੰ ਸਾਰੀ ਜ਼ਮੀਨ ਨੂੰ ਐਕਵਾਇਰ ਕਰ ਲਓ, ਇਹਦੇ ਬਰਾਬਰ ਕਿਤੇ ਪਾਸੇ ਸਰਕਾਰੀ ਜ਼ਮੀਨ ਆ, ਅਸੀਂ ਉਹ ਫੇਰ ਬੰਜਰ ਪੁੱਟ ਕੇ, ਰੁੱਖ ਪੁੱਟ ਕੇ ਆਬਾਦ ਕਰ ਲਾਂਗੇ, ਪਰ ਆਹ ਜਿਹੜੀ ਜ਼ਮੀਨ ਵਾ ਇਹਨੂੰ ਆਪਣੀ ਬਣਾਓ। ਉਜਾੜਾ ਸਾਡਾ ਹੁੰਦਾ ਵਾ, ਰੇਤਾ ਤੁਹਾਡੀ, ਮੱਛੀ ਤੁਹਾਡੀ, ਮਤਲਬ ਬਰਬਾਦੀ ਜਿਹੜੀ ਆ ਉਹ ਅਸੀਂ ਸਹੀਏ ਤੇ ਗੁਲਗੁਲੇ ਇਹ ਖਾਣ, ਉਹ ਗੱਲ ਇਹਨਾਂ ਦੀ ਸਰਕਾਰਾਂ ਦੀ ਬਣੀ ਪਈ ਆ। ਸਰਕਾਰਾਂ ਦੇ ਵਿੱਚੋਂ ਇਮਾਨਦਾਰੀ ਵੀਰੇ ਖੰਭ ਲਾ ਕੇ ਉੱਡ ਗਈ ਆ।
ਆਹ ਜਿਹੜੀ ਬਰਬਾਦੀ ਹੋ ਰਹੀ ਆ, ਹੁਣ 3-4 ਦਿਨ ਤੋਂ ਪਾਣੀ ਛੱਡਿਆ ਜਾ ਰਿਹਾ, ਵੱਡੇ ਪੱਧਰ ਤੇ ਆ ਢਾਹ ਲੱਗੀ ਆ। ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਮਾੜਾ ਜਿਹਾ ਦਿਖਾ ਦਿਓ ਵੀ 2 ਤੋਂ 2.5 ਕਿੱਲੇ ਚੜ੍ਹਾਈ ਦੇ ਵਿੱਚ ਦਰਿਆ, ਥੋੜ੍ਹੇ ਹੀ ਦਿਨਾਂ 'ਚ ਦਰਿਆ ਜਦੋਂ ਲੱਥਾ, ਉਦੋਂ ਬਾਅਦ ਇੰਨੀ ਜ਼ਮੀਨ ਢਾਈ ਗਈ ਆ।
ਦਿਖਾ ਦਿਓ।
ਟੋਟਲੀ ਇੱਥੇ 70-80 ਕਿੱਲੇ ਆ, ਥੋੜ੍ਹੇ ਜਿਹੀ ਜਗ੍ਹਾ ਜਿੱਥੋਂ ਕਿਲੋਮੀਟਰ ਦੇ ਵਿੱਚ ਆ ਸਾਰੇ ਘਰਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤੇ ਵੱਡੇ ਪੱਧਰ ਤੇ ਆ ਨੁਕਸਾਨ ਵੀਰ ਹਰਭਜਨ ਸਿੰਘ ਜੀ ਦਾ ਹੋ ਰਿਹਾ ਆ। ਨਾਲ ਹੀ ਘਰ, ਇਹਦੇ ਘਰ ਨੂੰ ਵੀ ਖਤਰਾ, ਕਿਉਂਕਿ 24 ਘੰਟਿਆਂ ਦੇ ਵਿੱਚ ਵਿੱਚ 1 ਕਿੱਲਾ ਚੜ੍ਹਾਈ ਕੱਲ੍ਹ ਦੀ ਢਹਿ ਗਈ ਆ।
ਤਾਂ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਗੱਗੜ ਕੇ, ਜੱਲੋ ਕੇ, ਤਾਂ ਕੁਤਬਦੀਨ ਵਾਲੇ ਰਕਬੇ 'ਚ ਖੜ੍ਹੇ ਆ। ਕੁਝ ਰਕਬਾ ਜਿਹੜਾ ਜ਼ਿਲ੍ਹਾ ਤਰਨਤਾਰਨ ਸਾਹਿਬ 'ਚ, ਕੁਝ ਰਕਬਾ ਜਿਹੜਾ ਫਿਰੋਜ਼ਪੁਰ 'ਚ ਪੈਂਦਾ ਹੈਗਾ। ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਅਸੀਂ ਜਿੱਥੇ ਸਤਲੁਜ ਦਰਿਆ ਹੁਣ ਵਗ ਰਿਹਾ ਤੇ ਖੜ੍ਹੇ ਹੈਗੇ ਆ। ਇੱਕ ਵਾਰੀ ਤੁਹਾਨੂੰ ਹਾਲਾਤ ਚੰਗੀ ਤਰ੍ਹਾਂ ਜ਼ਰੂਰ ਵਿਖਾ ਦਿੰਦੇ ਹਾਂ। ਤੁਸੀਂ ਇੱਧਰ ਵੀ ਦੇਖ ਸਕਦੇ ਹੋ ਪਾਣੀ ਦਾ ਵਹਾਅ ਜਿਹੜਾ ਕਿੱਡੀ ਤੇਜ਼ੀ ਨਾਲ, ਤੇ ਸਾਹਮਣੇ ਤੁਸੀਂ ਇਹ ਵੀ ਦੇਖ ਸਕਦੇ ਹੋ ਢਿੱਗਾਂ ਲਗਾਤਾਰ ਡਿੱਗ ਰਹੀਆਂ ਹੈਗੀਆਂ। ਤੁਸੀਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਸਾਹਮਣੇ ਜੋ ਲਾਈਵ ਤਸਵੀਰਾਂ ਦੇ ਵਿੱਚ। ਤਾਂ ਮੇਰੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਸਭਰਾ, ਸਾਡੇ ਜ਼ੋਨ ਪ੍ਰਧਾਨ ਹਰਫੂਲ ਸਿੰਘ ਜੀ। ਪ੍ਰਧਾਨ ਜੀ, ਅੱਗੇ ਆ ਜਾਓ ਮਾੜਾ ਜਿਹਾ। ਤਾਂ ਖੜ੍ਹੇ ਹੈਗੇ ਆ, ਆਪਾਂ ਗੱਲਬਾਤ ਕਰ ਲਾਂਗੇ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੌਜੂਦਾ ਹਾਲਾਤਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਹਾਲਾਤ ਤਾਂ ਜਿਹੜੇ ਆ ਮੌਜੂਦਾ ਵਾ, ਇਹ ਤਾਂ ਮਤਲਬ ਐਂ ਕਰ ਲਈਏ ਵੀ ਤਬਾਹੀ ਦਾ ਮੰਜ਼ਰ ਵਾ, ਪੂਰੀ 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 ਟੋਟਲ ਤਬਾਹੀ। ਆਹ ਜਿਹੜਾ ਪਿਛਲਾ ਪਾਣੀ ਵਗਿਆ ਵਾ ਡੇਢ ਮਹੀਨਾ, ਉਹਨੂੰ ਝੱਲ ਗਏ ਸੀ। ਆਪੋ ਆਪਣੇ ਘਰਾਂ ਦੇ ਵਿੱਚ ਆਣ ਕੇ ਜਿਹੜਾ ਉਹ ਗਿੱਲਾ ਲੀੜਾ ਸੂਤਰ ਕੀਤਾ ਸੀਗਾ, ਸੁੱਕਣੇ ਪਾਏ ਸੀਗੇ ਕੱਪੜੇ ਕੁਪੜੇ ਵੀ ਸਿਆਲ ਦੇ ਕੱਢ ਲੈਣਗੇ ਜਵਾਕਾਂ ਦੇ।
ਪਰ ਹੁਣ ਜਿਹੜੇ ਆਹ ਹਾਲਾਤ ਬਣ ਗਏ, ਤੁਸੀਂ ਵੇਖ ਰਹੇ ਜੇ, ਇਹਨਾਂ ਹਾਲਾਤਾਂ ਨੇ ਐਉਂ ਲੱਗਦਾ ਵਾ ਵੀ ਮਤਲਬ ਜ਼ਮੀਨ ਵੀ ਨਹੀਂ ਛੱਡਣੀ, ਕਿਉਂਕਿ ਜਿੱਡੀ ਵੱਡੀ ਢਾਹ ਵਾ। ਇੱਥੋਂ ਹੁਣ ਗੱਗੜ ਕੇ, ਆਪਣਾ ਕਾਲੇ ਕੇ, ਜੱਲੋ ਕੇ, ਇਹ ਜਿਹੜੇ ਤਿਹੱਡੇ ਤੇ ਆਪਾਂ ਖੜੋਤੇ ਆਂ, ਇਹ ਕੁਤਬਦੀਨ ਵਾਲਾ, ਇੱਥੇ ਤਕਰੀਬਨ 100, 125 ਏਕੜ ਦੇ ਕਰੀਬ ਜ਼ਮੀਨ ਜਿਹੜੀ ਆ ਉਹ ਦੱਸਣ ਡਏ ਆ ਵੀ ਵਿੱਚ ਸਮਾ ਗਈ ਆ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ। ਇਸੇ ਤਰ੍ਹਾਂ 70-80 ਕਿੱਲੇ ਜ਼ਮੀਨ ਫਤਿਹਗੜ੍ਹ ਸਭਰਾ ਦੀ ਵਿੱਚ ਸਮਾ ਗਈ ਆ। ਹੁਣ ਇਹ ਜ਼ਮੀਨ ਜਿਹੜੀ ਆ ਜ਼ਰਖੇਜ਼ ਵਾਹੀਯੋਗ ਜ਼ਮੀਨ ਜਦੋਂ ਜਿਹੜੇ ਜ਼ਿਮੀਂਦਾਰ ਦੀ ਚਲ ਜੇ, ਉਹ ਤਾਂ ਫਿਰ ਰੱਬ ਹੀ ਜਾਣਦਾ ਵਾ ਵੀ ਮਤਲਬ ਕਿਵੇਂ ਉਹਨੇ ਦਿਨ ਕੱਟਣੇ ਆ। ਸੋ ਸਰਕਾਰਾਂ ਜਿਹੜੀਆਂ ਨਾ ਉਹ ਸਹਾਇਤਾ ਵਾਲੇ ਬੰਨੇ ਕੋਈ ਨਹੀਂ ਆ ਰਹੀਆਂ। ਅਜੇ ਤੱਕ ਮੁਆਵਜ਼ੇ ਦਾ ਕੋਈ ਐਲਾਨ ਨਹੀਂ ਗਾ। 1600 ਕਰੋੜ ਰੁਪਈਆ ਕਹਿ ਗਿਆ ਮੋਦੀ, ਮਤਲਬ ਜਿਹੜਾ ਊਠ ਦੇ ਮੂੰਹ 'ਚ ਜੀਰਾ ਵੀ ਨਹੀਂ। 15 ਤੋਂ ਲੈ ਕੇ 20,000 ਕਰੋੜ ਦਾ ਨੁਕਸਾਨ ਆ ਪੰਜਾਬ ਦਾ ਹੜ੍ਹਾਂ ਦੇ ਨਾਲ ਹੋਇਆ। ਉਹਦੀ ਭਰਪਾਈ ਜਿਹੜੀ ਉਹ ਕਰਨੀ ਕੇਂਦਰ ਦੀ, ਸਟੇਟ ਦੀ ਜ਼ਿੰਮੇਵਾਰੀ ਬਣਦੀ ਆ, ਪਰ ਆਪਣੀ ਜ਼ਿੰਮੇਵਾਰੀ ਤੋਂ ਐਉਂ ਕਹਿ ਲਈਏ ਵੀ ਭੱਜ ਰਹੇ ਆ, ਸਗੋਂ ਉਲਟਾ ਡੋਬਿਆ ਜਾ ਰਿਹਾ ਵਾ। ਆਹ ਜਿਹੜਾ ਪਾਣੀ ਹੁਣ ਆਇਆ ਚੌਂ ਦਿਨਾਂ 'ਚ, ਇਹਨੂੰ ਪਹਿਲਾਂ 10 ਕੁ ਦਿਨ ਜਦੋਂ ਥੋੜ੍ਹਾ ਜਿਹਾ ਪਾਣੀ ਘੱਟ ਹੋਇਆ ਵਾ, ਵੇਹਲ ਮਿਲਿਆ, ਉਦੋਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਕੱਢਿਆ ਜਾ ਸਕਦਾ ਸੀ। ਪਰ ਉਹ ਕਹਿੰਦੇ ਵੀ ਡੈਮ ਪਹਿਲਾਂ ਭਰਨੇ ਆ, ਪਹਿਲਾਂ ਡੋਬਣੇ ਆ ਤੇ ਫਿਰ ਰੋੜ੍ਹਨੇ ਆ। ਇਹ ਦੋਹਰੀ ਨੀਤੀ। ਉਹ ਜਿਹੜਾ ਡੋਬਣ ਰੋੜ੍ਹਨ ਦੀ ਇਹਨਾਂ ਦੀ ਖੇਡ ਵਾ, ਇਹਨਾਂ ਦੀ ਤਾਂ ਖੇਡ ਬਣੀ ਆ, ਪਰ ਆਹ ਜਿਹੜੀ ਜ਼ਮੀਨ ਜਾ ਰਹੀ ਆ ਨਾ, ਇਹ ਬੋਟੀਆਂ ਜਾ ਰਹੀਆਂ ਵਾ ਕਿਸਾਨ ਦੀਆਂ, ਕਿਸਾਨ ਦੀਆਂ ਆਂਦਰਾਂ ਜਾ ਰਹੀਆਂ ਵਾ, ਪੁਰਖਿਆਂ ਦੀ ਜ਼ਮੀਨ ਜਿਹੜੀ ਜਾ ਰਹੀ ਆ। ਕਬਜ਼ਾ ਵਾ ਕੀਤਾ ਵਾ ਸਰਕਾਰ ਨੇ ਦਰਿਆ ਦੇ ਰੂਪ ਵਿੱਚ 1952 ਤੋਂ। ਅਸੀਂ ਕਹਿੰਦੇ ਵੀ ਇਹਨੂੰ ਸਾਰੀ ਜ਼ਮੀਨ ਨੂੰ ਐਕਵਾਇਰ ਕਰ ਲਓ, ਇਹਦੇ ਬਰਾਬਰ ਕਿਤੇ ਪਾਸੇ ਸਰਕਾਰੀ ਜ਼ਮੀਨ ਆ, ਅਸੀਂ ਉਹ ਫੇਰ ਬੰਜਰ ਪੁੱਟ ਕੇ, ਰੁੱਖ ਪੁੱਟ ਕੇ ਆਬਾਦ ਕਰ ਲਾਂਗੇ, ਪਰ ਆਹ ਜਿਹੜੀ ਜ਼ਮੀਨ ਵਾ ਇਹਨੂੰ ਆਪਣੀ ਬਣਾਓ। ਉਜਾੜਾ ਸਾਡਾ ਹੁੰਦਾ ਵਾ, ਰੇਤਾ ਤੁਹਾਡੀ, ਮੱਛੀ ਤੁਹਾਡੀ, ਮਤਲਬ ਬਰਬਾਦੀ ਜਿਹੜੀ ਆ ਉਹ ਅਸੀਂ ਸਹੀਏ ਤੇ ਗੁਲਗੁਲੇ ਇਹ ਖਾਣ, ਉਹ ਗੱਲ ਇਹਨਾਂ ਦੀ ਸਰਕਾਰਾਂ ਦੀ ਬਣੀ ਪਈ ਆ। ਸਰਕਾਰਾਂ ਦੇ ਵਿੱਚੋਂ ਇਮਾਨਦਾਰੀ ਵੀਰੇ ਖੰਭ ਲਾ ਕੇ ਉੱਡ ਗਈ ਆ। ਜੇ ਇਮਾਨਦਾਰੀ ਹੋਵੇ ਤੇ ਹਾਈਵੇ ਵਾਸਤੇ ਕਿੰਨੇ ਕਿੰਨੇ ਵੱਡੇ ਖਰਚੇ ਕਰਕੇ ਉਹ ਪੈਸੇ ਲੱਗ ਸਕਦੇ ਆ। ਬਿਲਕੁਲ। ਸਮੁੰਦਰਾਂ ਦੇ ਵਿੱਚ ਜਿਹੜੀਆਂ ਵਾ ਉਹ ਪੁਲ ਵੱਡੇ ਵੱਡੇ ਬਣ ਗਏ ਆ, ਉਹਨਾਂ ਦੇ ਵਿੱਚ ਸੁਰੰਗਾਂ ਬਣਾ ਬਣਾ ਕੇ ਵਿੱਚ ਦੀ ਟ੍ਰੇਨਾਂ ਲੰਘਾਤੀਆਂ ਵਾ। ਫਿਰ ਇਹ ਦਰਿਆਵਾਂ ਦਾ ਨਹਿਰੀ ਰੂਪ ਕਰਨਾ ਕਿਤੇ ਕਿੱਡੀ ਔਖੀ ਗੱਲ ਵਾ। ਸਰਕਾਰਾਂ ਵਾਸਤੇ ਬਹੁਤ ਸੌਖਾ ਵਾ ਇਹ, ਪਰ ਅਫਸੋਸ ਸਰਕਾਰਾਂ ਸੱਚੀ ਮੁੱਚੀ ਲੋਕਾਂ ਦੇ ਸੁਪਨਿਆਂ ਦੇ ਹਾਣ ਦੀਆਂ ਨਹੀਂ ਬਣਦੀਆਂ। ਇਹ ਤਾਂ ਇਹ ਲੋਕਾਂ ਨੂੰ ਆਪ ਮੁਹਾਰੇ ਉੱਠ ਕੇ ਹੀ ਕੋਈ ਨਾ ਕੋਈ ਹਮਲਾ ਮਾਰਨਾ ਪਊਗਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੀਆਂ ਜਿਹੜੀਆਂ ਵਾ ਜ਼ਮੀਨਾਂ ਨੂੰ ਬਚਾ ਸਕਣ। ਦਰਿਆ ਦਾ ਜਿਹੜਾ ਕਹਿਰੀ ਰੂਪ ਆ, ਇਹ ਸਰਕਾਰਾਂ ਦੀ ਦੇਣ ਵਾ। ਜੇ ਡੈਮ ਪਹਿਲਾਂ ਮੌਨਸੂਨ ਆਉਣ ਤੋਂ ਪਹਿਲਾਂ 150 ਫੁੱਟ ਦੇ ਕਰੀਬ ਖਾਲੀ ਕੀਤੇ ਹੁੰਦੇ ਤੇ ਉਹ ਡੈਮਾਂ ਨੇ ਪਾਣੀ ਝੱਲ ਜਾਣਾ ਸੀ। ਹੁਣ ਜਿੰਨਾ ਮੀਂਹ ਪਈ ਗਿਆ, ਨਾਲ ਦੀ ਨਾਲ ਘੱਲੀ ਗਏ, ਝੱਲੀ ਗਏ ਲੋਕ। ਬਹੁਤ ਤਬਾਹੀ ਹੋਈ, ਪੂਰੇ ਪੰਜਾਬ 13 ਜ਼ਿਲ੍ਹੇ ਪ੍ਰਭਾਵਿਤ ਹੋਏ। ਪਰ ਆਹ ਜਿਹੜਾ ਹੁਣ ਡੱਕ ਕੇ ਫੇਰ ਆ, ਇਹ ਬਹੁਤਾ ਜ਼ਿਆਦਾ ਰੜਕਦਾ ਵਾ। ਜਿਹੜੀ ਆਹ ਜ਼ਮੀਨ ਹੁਣ ਢਹਿ ਰਹੀ ਆ ਨਾ ਇਹਨਾਂ ਨੇ, ਕਦੀ ਇੰਨੀ ਉਮਰ ਹੋ ਗਈ ਆ, ਇਹਨਾਂ ਦਿਨਾਂ 'ਚ ਕਦੀ ਹੜ੍ਹ ਆਇਆ ਨਹੀਂ ਵੇਖਿਆ। ਪਰ ਇਹ ਪਲਾਨ ਕਰਕੇ ਜਿਵੇਂ ਐ ਕੀਤਾ ਹੁੰਦਾ ਸਾਰਾ ਪ੍ਰੋਗਰਾਮ, ਉਹ ਇਹਨਾਂ ਦਾ ਸਾਰਾ ਸਾਹਮਣੇ ਆ ਰਿਹਾ ਵਾ।
ਪ੍ਰਧਾਨ ਜੀ, ਜਿਵੇਂ ਤੁਸੀਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਜਿਹੜੇ ਲੱਖਾਂ ਦੀ ਜ਼ਮੀਨ ਹੁਣ ਉਹਨਾਂ ਚੋਂ ਕੱਖ ਵੀ ਲੱਭਣੇ ਔਖੇ ਹੋ ਗਏ ਆ, ਤਾਂ ਦੂਸਰੇ ਬੰਨੇ ਜੇ ਆਪਾਂ ਗੱਲ ਕਰਦੇ ਇਹਨਾਂ ਦਿਨਾਂ 'ਚ ਵੱਡੇ ਪੱਧਰ ਤੇ ਜਿਹੜੇ ਕਿਸਾਨ ਭਰਾ ਸਾਡੇ ਉਹ ਮੰਡੀਆਂ ਦੀਆਂ ਤਿਆਰੀਆਂ ਇੱਕ ਬੰਨੇ ਹੋ ਰਹੀਆਂ, ਉਹਨੇ ਸਫਾਈ ਹੋ ਰਹੀ ਕਿ ਸਾਡੇ ਕਿਸਾਨ ਭਰਾ ਜਿਹੜਾ ਝੋਨਾ ਲੈ ਕੇ ਆਉਣਗੇ, ਤੇ 12-13 ਜਿਹੜੇ ਆ ਪ੍ਰਭਾਵਿਤ ਹੋਏ ਹੜ੍ਹਾਂ ਦੇ ਨਾਲ, ਤਾਂ ਕਿਸੇ ਨੇ ਕਿ ਧੀ ਭੈਣ ਦਾ ਵਿਆਹ ਕਰਨਾ, ਕੋਈ ਕਾਰਜ ਰਚਾਉਣੇ ਹੈਗੇ ਆ, ਤਾਂ ਜਿੱਥੇ ਆਪਾਂ ਹੁਣ ਖੜ੍ਹੇ ਆ ਤੇ ਵਾਕਈ ਕੱਖ ਨਹੀਂ ਲੱਭਦੇ ਹੈਗੇ, ਤੇ ਇਹ ਸਾਡੇ ਜ਼ਿਮੀਂਦਾਰ ਭਰਾਵਾਂ ਤੇ ਕੀ ਬੀਤਦੀ ਹੋਊਗੀ ਇਹਨਾਂ ਦਿਨਾਂ 'ਚ?
ਵੇਖੋ ਜੀ, ਇਹਦਾ ਤਾਂ ਰੱਬ ਹੀ ਆ ਰਾਖਾ। ਮਤਲਬ 5 ਲੱਖ ਏਕੜ ਤੋਂ ਵੱਧ ਜ਼ਮੀਨ ਜਿਹੜੀ ਆ, ਉਹ ਇਹ ਹੜ੍ਹਾਂ ਦੀ ਭੇਟ ਚੜ੍ਹ ਚੁੱਕੀ ਆ। ਬਿਲਕੁਲ। ਪਰ ਝੋਨਾ ਜਿਹੜਾ ਮੰਡੀਆਂ 'ਚ ਗਿਆ, ਉਹ ਫਿਰ ਰੁਲ ਰਿਹਾ ਵਾ। ਹਾਂ। ਉਹਦੀ ਖਰੀਦ ਕੋਈ ਨਹੀਂ, ਉਹ ਤੇ ਕੱਟ ਲੱਗਣੇ ਆ ਰਲ ਮਿਲ ਕੇ ਫਿਰ। ਅਸਲ ਦੇ ਵਿੱਚ ਇਹ ਸਰਕਾਰਾਂ ਸਦਮਾ ਸਿਧਾਂਤ ਜਿਹੜਾ ਪੈਦਾ ਕਰ ਰਹੀਆਂ ਵਾ। ਬਿਲਕੁਲ। ਸਦਮੇ ਦੇ ਵਿੱਚ ਪਾ ਕੇ ਜਿਹੜੇ ਸਮਝੌਤੇ ਇਹਨਾਂ ਨੇ ਅਮਰੀਕਾ ਨਾਲ ਕੀਤੇ ਹੋਏ ਆ, ਜਿਹੜੇ WTO ਨਾਲ ਸਮਝੌਤੇ ਆ, ਉਹਨਾਂ ਨੂੰ ਲਾਗੂ ਕਰਨਾ ਵਾ। ਉਹ ਸਸਤੀਆਂ ਚੀਜ਼ਾਂ, ਸਸਤੇ ਚੌਲ, ਸਸਤੇ ਅਨਾਜ, ਸਸਤਾ ਆਂਡਾ ਮੀਟ, ਸਸਤਾ ਦੁੱਧ, ਉਹ ਲਿਆਣ ਕੇ ਇੱਥੇ ਸੁੱਟਣਾ ਵਾ ਭਾਰਤ ਦੇ ਬਾਜ਼ਾਰਾਂ ਦੇ ਵਿੱਚ। ਉਹਨੇ ਜਿਹੜਾ ਵਾ ਤਬਾਹੀ ਕਰਨੀ ਆ। ਇਹ ਚਾਹੁੰਦੇ ਆ ਵੀ ਡਰਦੇ ਹੀ ਜ਼ਮੀਨਾਂ ਛੱਡ ਕੇ ਚੱਲ ਜਾਣ। ਸਦਮੇ ਦੇ ਵਿੱਚ ਪਾਇਆ ਹੋਇਆ ਵਾ। ਕਿਸਾਨ ਦੀ ਜਿਹੜੀ ਆ ਇਹ ਰੋਜੀ ਰੋਟੀ ਆ, ਇਹ ਖੋਹਣ ਦੀ ਬਿਲਕੁਲ ਤਿਆਰੀ ਕਰੀ ਬੈਠੇ ਆ। ਇਹ ਤਾਂ ਆਪ ਇਕੱਠੇ ਹੋਵਾਂਗੇ, ਜਥੇਬੰਦ ਹੋਵਾਂਗੇ ਤੇ ਫੇਰ ਬਚ ਜਾਵਾਂਗੇ, ਨਹੀਂ ਤੇ ਜ਼ਮੀਨਾਂ ਜਿਹੜੀਆਂ ਵਾ ਇਹਨਾਂ ਨੇ ਸਦਮੇ ਦੇ ਵਿੱਚ ਪਾ ਕੇ ਲੈ ਜਾਣੀਆਂ ਵਾ, ਕਿਸੇ ਡਰਦਿਆਂ ਛੱਡ ਜਾਣੀਆਂ, ਕਿਸੇ ਨੇ ਦਰਿਆ ਰੁੜ੍ਹ ਗਿਆ, ਕਿਸੇ ਤੋਂ ਮਤਲਬ ਧੱਕੇ ਨਾਲ ਖੋਹੀ ਜਾਣ ਡੇ ਆ। ਕੋਈ ਵੀ ਜ਼ਮੀਨ ਹਾਈਵੇ ਥੱਲੇ ਜਿੰਨੀ ਗਈ ਆ, ਕਿਤੇ ਰਜਿਸਟਰੀ ਨਹੀਂ ਹੋਈ। ਸਿੱਧੀਆਂ ਗੂਗਲ ਮੈਪ ਤੋਂ ਚੁੱਕਿਆ ਤੇ ਕਹਿ ਤਾ ਵੀ ਕਿਰਪਾਲ ਸਿਆਂ ਤੇਰੀ ਆ ਗਈ ਤੇ ਆ ਚੁੱਕ ਪੈਸੇ, ਇੰਨੇ ਕੁ ਦੇ ਪਾਸੇ ਹੋ, ਦਿਆਲ ਸਿਆਂ ਤੇਰੀ ਆ ਗਈ। ਮਤਲਬ ਐਦਾਂ ਦਾ ਜਿਹੜਾ ਨਾ ਇਹ ਹਾਲਾਤ ਜਿਹੜੇ ਇਹ ਬਣ ਗਏ ਆ ਦੇਸ਼ ਦੇ ਵਿੱਚ, ਇਹ ਮਾੜਾ ਰੁਝਾਨ ਵਾ।
ਪ੍ਰਧਾਨ ਜੀ, ਜਿਵੇਂ ਤੁਸੀਂ ਗੱਲ ਕੀਤੀ ਵੀ ਜਿਹੜੇ ਹਾਈਵੇ ਆ, ਉਹ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਲੀਕੇ ਜਾ ਰਹੇ ਆ ਜਾਂ ਸਮੁੰਦਰਾਂ ਦੇ ਵਿੱਚ ਪੁਲ ਬਣ ਗਏ ਆ, ਤੇ ਭਵਿੱਖ ਦੇ ਵਿੱਚ ਜਿਹੜੀ ਵੱਡੀ ਰਣਨੀਤੀ, ਉਹਨੂੰ ਚੀਜ਼ ਨੂੰ ਲੈ ਕੇ ਤਾਂ ਸਰਕਾਰਾਂ ਪੱਬਾਂ ਭਾਰ ਹੈਗੀਆਂ, ਟੋਲ ਪਲਾਜ਼ੇ ਲਾਗੇ ਹੈਗੇ ਆ, ਤਾਂ ਜਿੱਥੇ ਸਾਡੀ ਜਿਹੜੀ ਮੁੱਢਲੀ ਲੋੜ ਹੈਗੀ ਵੱਡੇ ਪੱਧਰ ਤੇ 12-13 ਜ਼ਿਲ੍ਹੇ ਆ, ਜਿਹੜੇ 5 ਤੋਂ 7 ਲੱਖ ਜਿਹੜੀ ਜ਼ਮੀਨ ਸਾਡੀ ਉਹ ਰੁੜ੍ਹ ਗਈ ਹੈ ਜਾਂ ਉਹਨਾਂ ਨੁਕਸਾਨ ਹੋ ਗਿਆ, ਤਾਂ ਉੱਥੇ ਜਿਹੜੀ ਸਰਕਾਰ ਚਿੰਤਤ ਨਹੀਂ ਲੱਗਦੀ ਹੈਗੀ।
ਵੇਖੋ, ਸਰਕਾਰ ਨੂੰ ਇੱਕੋ ਹੀ ਚਿੰਤਾ ਵੀ ਆਪਣੇ ਆਕਾਵਾਂ ਨੂੰ ਕਿਵੇਂ ਖੁਸ਼ ਕਰਨਾ। ਅਸਲ ਦੇ ਵਿੱਚ ਇਹ ਵੀ ਛੋਟੇ ਵੀਰ, ਸਰਕਾਰਾਂ ਜਿਹੜੀਆਂ ਨਾ, ਉਹ ਲੋਕ ਨਹੀਂ ਬਣਾਉਂਦੇ, ਸਰਕਾਰਾਂ ਬਣਾਉਂਦੇ ਆ ਕਾਰਪੋਰੇਟ। ਬਿਲਕੁਲ। ਪੰਜ ਸੱਤ ਘਰ ਜਿਹੜੇ ਉਹ ਵਿਦੇਸ਼ ਦੇ ਵਿੱਚ ਨੇ, ਜਿਹੜੇ ਵਿਦੇਸ਼ਾਂ ਦੀਆਂ ਸਰਕਾਰਾਂ ਦੇਸ਼ਾਂ ਦੀਆਂ ਤੈਅ ਕਰਦੇ ਆ, ਤੇ ਪੰਜ ਸੱਤ ਘਰ ਹੀ ਦੇਸ਼ 'ਚ ਵਾ, ਬਿਲਕੁਲ। ਉਹ ਤੈਅ ਕਰਦੇ ਆ ਵੀ ਕਿਹੜੀ ਸਟੇਟ ਦਾ ਕਿਹੜਾ ਮੁੱਖ ਮੰਤਰੀ ਤੇ ਕਿਹੜਾ ਪ੍ਰਧਾਨ ਮੰਤਰੀ ਜਿਹੜਾ ਲਾਉਣਾ ਵਾ। ਉਹਨਾਂ ਦੇ ਮੁਤਾਬਕ ਲੋਕਾਂ ਦੀ ਅੱਖਾਂ ਘੱਟਾ ਪਾ ਕੇ ਲੋਕਤੰਤਰ ਦਾ ਢੋਂਗ ਰਚ ਕੇ ਵੋਟਾਂ ਲੈ ਜਾਂਦੇ ਆ। ਵੋਟਾਂ ਲਿਜਾ ਕੇ ਤੇ ਕਾਨੂੰਨ ਫਿਰ ਕਾਰਪੋਰੇਟਰਾਂ ਦੇ ਹੱਕ 'ਚ ਬਣਾਉਂਦੇ ਆ। ਜੇ ਕਿਤੇ ਕਾਨੂੰਨ ਲੋਕਾਂ ਦੇ ਗਰਾਊਂਡ ਰਿਐਲਿਟੀ ਵੇਖ ਕੇ, ਇੱਥੋਂ ਸਥਿਤੀਆਂ ਵੇਖ ਕੇ ਬਣਨ, ਤੇ ਫਿਰ ਤਾਂ ਯਾਰ ਬਾਕਮਾਲ, ਮਤਲਬ ਕਿਸਾਨ ਨਾਲੋਂ, ਮਜ਼ਦੂਰ ਨਾਲੋਂ ਵੱਡਾ ਇੱਥੇ ਸ਼ਹਿਨਸ਼ਾਹ ਹੀ ਕੋਈ ਨਹੀਂ ਹੋਊਗਾ। ਪਰ ਇਹਨੂੰ ਕੰਗਾਲ ਕਿਵੇਂ ਕਰਨਾ ਵਾ, ਇਹ ਤੋਂ ਖੋਹਣਾ ਕਿਵੇਂ ਸਾਰਾ ਕੁਝ, ਇਹਨੂੰ ਕਿਵੇਂ ਸੜਕ ਤੇ ਲਿਆਉਣਾ ਵਾ, ਇਹਨੂੰ ਕਿਵੇਂ ਇੱਥੇ ਲਿਆਣ ਕੇ ਖੜ੍ਹਾ ਕਰਨਾ ਵੀ ਜਿਹੜੀ ਦੋ ਟਾਈਮ ਦੀ ਇਹਨੂੰ ਰੋਟੀ ਮਿਲੂਗੀ ਨਾ, ਉਹਨੂੰ ਵਿਕਾਸ ਸਮਝ ਕੇ ਜੀਵੀਂ। ਇੱਥੇ ਲਿਆ ਕੇ ਖੜ੍ਹੀ ਆ ਸਰਕਾਰ।
ਬਿਲਕੁਲ ਜੀ, ਬਿਲਕੁਲ। ਧੰਨਵਾਦ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਰਫੂਲ ਸਿੰਘ ਜੀ, ਜੋ ਹਾਲਾਤ ਨੇ, ਸਰਦਾਰ ਸੁਖਵਿੰਦਰ ਸਿੰਘ ਸਭਰਾ ਵੀ ਆਪਣੇ ਨਾਲ ਸੂਬਾ ਪ੍ਰਧਾਨ ਵੀ ਆਏ ਆ, ਬਾਕੀ ਟੀਮ ਵੀ ਖੜ੍ਹੀ ਹੈ, ਤਾਂ ਕੀ ਕਹਿਣਾ ਚਾਹੁੰਦੇ ਆਪਾਂ, ਜਿਹੜੇ ਹਾਲਾਤ ਨੇ ਉਹ ਹੈਗੇ ਆ ਤੇ ਮੰਗ ਕੀ ਕਰਦੇ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਹੁਣ ਮੰਗ ਕਰਦੇ ਹਾਂ ਤੇ ਸਰਕਾਰ ਤੋਂ, ਕੇਂਦਰ ਤੋਂ, ਪੰਜਾਬ ਤੋਂ, ਵੀ ਪਹਿਲੋਂ ਤਾਂ ਜਿਹੜਾ ਮੁਆਵਜ਼ੇ ਦਾ ਐਲਾਨ ਕੀਤਾ, ਉਹਦੇ ਤੇ ਪੂਰੇ ਉਤਰਨ, ਕਿਉਂਕਿ ਐਲਾਨ ਹੀ ਅਜੇ ਆ। ਥੱਲੇ ਪੱਧਰ ਤੇ ਅਜੇ ਤੱਕ ਸਰਕਾਰ ਤੋਂ ਚਿੱਠੀ ਹੀ ਨਹੀਂ ਆਈ ਹੈ ਪਟਵਾਰੀਆਂ ਨੂੰ, ਨਾ ਐਸਡੀਐਮ ਨੂੰ, ਨਾ ਡੀਸੀ ਨੂੰ, ਕੋਈ ਨਹੀਂ ਉੱਪਰੋਂ ਆਈ ਵੀ ਤੁਸੀਂ ਕਿੱਦਾਂ ਪਾਉਣਾ, ਕਿੰਨਾ ਪਾਉਣਾ, ਕੀ ਨਹੀਂ। ਉਹ ਸਿਰਫ ਐਲਾਨ ਹੀ ਹੈ। ਦੂਸਰੇ ਨੰਬਰ ਤੇ ਆਹ ਜਿਹੜੀ ਬਰਬਾਦੀ ਹੋ ਰਹੀ ਆ, ਹੁਣ 3-4 ਦਿਨ ਤੋਂ ਪਾਣੀ ਛੱਡਿਆ ਜਾ ਰਿਹਾ, ਵੱਡੇ ਪੱਧਰ ਤੇ ਆਹ ਢਾਹ ਲੱਗੀ ਆ। ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਮਾੜਾ ਜਿਹਾ ਦਿਖਾ ਦਿਓ।
ਦਿਖਾ ਦਿਓ।
ਵੀ 2 ਤੋਂ 2.5 ਕਿੱਲੇ ਚੜਾਈ ਦੇ ਵਿੱਚ ਦਰਿਆ, ਥੋੜ੍ਹੇ ਹੀ ਦਿਨਾਂ 'ਚ ਦਰਿਆ ਜਦੋਂ ਲੱਥਾ, ਉਦੋਂ ਬਾਅਦ ਇੰਨੀ ਜ਼ਮੀਨ ਢਾਈ ਗਈ ਆ।
ਠੀਕ।
ਟੋਟਲੀ ਇੱਥੇ 70-80 ਕਿੱਲੇ ਆ ਥੋੜ੍ਹੇ ਜਿਹੀ ਜਗ੍ਹਾ ਜਿੱਥੋਂ ਕਿਲੋ ਕੁ ਮੀਟਰ ਦੇ ਵਿੱਚ ਆਹ ਸਾਰੇ ਘਰਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤੇ ਵੱਡੇ ਪੱਧਰ ਤੇ ਆਹ ਨੁਕਸਾਨ ਵੀਰ ਹਰਭਜਨ ਸਿੰਘ ਜੀ ਦਾ ਹੋ ਰਿਹਾ। ਆਹ ਨਾਲ ਹੀ ਘਰ, ਇਹਦੇ ਘਰ ਨੂੰ ਵੀ ਖਤਰਾ, ਕਿਉਂਕਿ 24 ਘੰਟਿਆਂ ਦੇ ਵਿੱਚ ਵਿੱਚ 1 ਕਿੱਲਾ ਚੜਾਈ ਕੱਲ੍ਹ ਦੀ ਢਹਿ ਗਈ ਆ।
ਠੀਕ ਹੈ।
ਤੇ ਇਹ ਘਰ ਨੂੰ ਹੁਣ ਖਤਰਾ ਵੀ ਆ ਵੀ 24 ਘੰਟਿਆਂ ਤੱਕ ਜੇ ਅੱਗੇ ਇਸੇ ਤਰ੍ਹਾਂ ਹੀ ਹੁਣ ਤੁਸੀਂ ਦੇਖ ਰਹੇ ਹੋ ਵੀ ਕਰਮ ਕਰਮ ਦੀ ਢਾਹ ਮਿੰਟਾਂ ਸਕਿੰਟਾਂ ਵਿੱਚ ਢੱਠ ਰਹੀ ਹੈ। ਤੇ ਜੇ ਇਹ ਘਰ ਨੂੰ ਵੀ ਖਤਰਾ ਹੋਵੇ, ਪ੍ਰਸ਼ਾਸਨ ਕੱਲ੍ਹ ਪਰਸੋਂ ਦਾ ਇੱਥੋਂ ਅਪੀਲ ਜਾ ਰਹੀ ਹੈ ਲੋਕਾਂ ਦੀ ਵੱਡੇ ਪੱਧਰ ਤੇ, ਪਿਛਲੇ ਦਿਨਾਂ ਤੋਂ ਵੀਡੀਓ ਪੈ ਰਹੀਆਂ, ਪ੍ਰਸ਼ਾਸਨ ਘੂਕ ਸੁੱਤਾ ਪਿਆ। ਅਸੀਂ ਕਹਿੰਦੇ ਵੀ ਇੱਥੇ ਨੋਚਾਂ ਦਾ ਪ੍ਰਬੰਧ ਕਰਕੇ ਕੁਛ ਨਾ ਕੁਛ ਇਹ ਜ਼ਮੀਨ ਢਹਿਣ ਤੋਂ ਬਚ ਜੇ, ਇਹ ਵੀਰ ਦਾ ਘਰ ਢਹਿਣ ਤੋਂ ਬਚ ਜੇ ਕੁਛ। ਅਸੀਂ ਵੀ ਚਲੋ ਲੋਕਾਂ ਨੂੰ ਅਪੀਲ ਕਰਾਂਗੇ ਸਾਰੇ, ਕਿਉਂਕਿ ਜ਼ਿਆਦਾਤਰ ਸਾਡਿਆਂ ਨੇ ਸਾਡੀ ਬਾਂਹ ਫੜੀ ਹੈ, ਸਰਕਾਰ ਘੂਕ ਸੁੱਤੀ ਪਈ ਹੈ। ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਲੋਕ ਸੇਵਾਦਾਰ ਵੀਰ ਵੱਧ ਤੋਂ ਵੱਧ ਸਾਨੂੰ, ਚਲੋ ਹੋਰ ਰਾਸ਼ਨ ਪੱਤਾ ਬੜਾ ਕੁਝ ਆ ਗਿਆ ਇੱਥੇ, ਬੋਰੀਆਂ ਮਿੱਟੀ ਦੀਆਂ ਭਰ ਕੇ ਮਿੱਟੀ ਪਹੁੰਚਾਉਣ ਦੀ ਕੋਸ਼ਿਸ਼ ਕਰਨ, ਤਾਂ ਜੋ ਇੱਥੇ ਨੋਚ ਦਾ ਕੰਮ ਡੰਗ ਤੱਕ ਸ਼ੁਰੂ ਕਰਕੇ ਕੁਝ ਬੋਰੀਆਂ ਭਰੀਆਂ ਵੀ ਆ ਤੇ ਇਹ ਕੋਸ਼ਿਸ਼ ਕਰੀਏ ਜ਼ਮੀਨ ਬਚ ਸਕੇ, ਇਹ ਘਰ ਬਚ ਸਕੇ। ਤੇ ਬਾਕੀ ਜਿਹੜੀ ਸਰਕਾਰ ਦੇ ਹਾਲਾਤ ਆ, ਉਹ ਪ੍ਰਧਾਨ ਜੀ ਨੇ ਅੱਗੇ ਦੱਸਤਾ ਵੀ ਨੀਤ ਤੇ ਨੀਤੀ 'ਚ ਦੋਨਾਂ 'ਚ ਖੋਟ ਆ। ਕਿਉਂਕਿ ਆਹ ਜਿਹੜਾ ਪਾਣੀ ਬਾਰ-ਬਾਰ ਦੂਸਰੀ ਤੋਂ ਤੀਸਰੀ ਵਾਰ ਛੱਡਿਆ ਗਿਆ, ਕਿਉਂਕਿ ਇਹਨਾਂ ਦਿਨਾਂ 'ਚ ਤਾਂ ਇੱਥੋਂ ਦਰਿਆ ਤੁਰ ਕੇ ਲੰਘ ਜਾਈਦਾ ਸੀ, ਗੋਟੇ ਗਿੱਟੇ ਪਾਣੀ ਹੁੰਦਾ ਸੀ ਵੱਧ ਤੋਂ ਵੱਧ। ਪਰ ਆਹ ਜਿਹੜਾ ਵੱਡੇ ਪੱਧਰ ਤੇ ਜਿੰਨਾ ਹਾੜ ਸਾਉਣ ਦੇ ਦਿਨਾਂ 'ਚ, ਗਰਮੀ ਦੇ ਦਿਨਾਂ 'ਚ ਦਰਿਆ ਚੱਲਦਾ, ਓਨਾ ਹੁਣ ਵੀ ਚੱਲ ਰਿਹਾ ਬੜੀ ਤੇਜ਼ੀ ਨਾਲ, ਇਸੇ ਵੱਡੇ ਪੱਧਰ ਤੇ ਢਾਹ ਲੱਗ ਰਹੀ ਹੈ। ਤੇ ਦੂਸਰਾ, ਜਦੋਂ ਵੀ ਕੇਂਦਰੀ ਮੰਤਰੀ ਇਹਨਾਂ ਦਾ ਆਉਂਦਾ, ਪਤਾ ਨਹੀਂ ਉਹ ਇਹੋ ਵੇਖਣ ਆਉਂਦਾ ਵੀ ਕਿੰਨੀ ਕੁ ਤਬਾਹੀ ਆ ਗਈ ਆ। ਕੋਈ ਉਹ ਰਾਹਤ ਨਹੀਂ ਮਿਲਦੀ। ਉਹ ਫਿਰ ਸਗੋਂ ਜਾ ਕੇ ਪਾਣੀ ਪਤਾ ਨਹੀਂ ਕੀ ਉਹ ਕਹਿੰਦੇ ਛੱਡ ਦਿਓ, ਕੋਈ ਹੋਰ ਡੋਬ ਦਿਓ। ਉਹ ਨੁਕਸਾਨ ਵੱਡੇ ਪੱਧਰ ਤੇ ਹੁੰਦਾ, ਜਦ ਕਿ ਨਾ ਤਾਂ ਕੋਈ ਪੰਜਾਬ ਦਾ ਮੰਤਰੀ ਆਉਂਦਾ ਉਦੋਂ ਰਾਹਤ ਮਿਲੀ ਹੈ ਤੇ ਨਾ ਕੋਈ ਕੇਂਦਰ ਵਾਲੇ ਨੇ ਕੋਈ ਰਾਹਤ ਦਿੱਤੀ ਹੈ।
ਠੀਕ ਹੈ।
ਜੋ ਸੋ ਹੈ ਉਹ ਸਾਰਾ ਤੇ ਤਬਾਹੀ ਦਾ ਮੰਜ਼ਰ ਹੀ ਹੈ ਇੱਥੇ ਜ਼ਮੀਨੀ ਪੱਧਰ ਤੇ। ਸੋ ਜੇ ਸਰਕਾਰ ਕਰਨਾ ਚਾਹੁੰਦੀ ਸੰਜੀਦਾ ਤੇ ਇੱਥੇ ਆ ਜਿਹੜੀਆਂ ਢਾਹ ਲੱਗ ਰਹੀ ਹੁਣ ਵੱਡੇ ਪੱਧਰ ਤੇ, ਕਿਉਂਕਿ ਦਰਿਆ ਜਾਂ ਤਾਂ ਚੜ੍ਹਦਾ ਨੁਕਸਾਨ ਕਰਦਾ ਜਾਂ ਉਤਰਦਾ। ਜਦੋਂ ਆਮ ਆਪਦੀ ਰਫ਼ਤਾਰ 'ਚ ਚੱਲੇ ਉਦੋਂ ਘੱਟ ਨੁਕਸਾਨ ਕਰਦਾ, ਠੀਕ ਆ, ਫਸਲਾਂ ਦਾ ਨੁਕਸਾਨ ਤਾਂ ਹੁੰਦਾ, ਪਰ ਆਹ ਜਿਹੜਾ ਜ਼ਮੀਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ, ਇਹਦੇ ਬਾਰੇ ਸੋਚੇ ਸਰਕਾਰ ਤੇ ਜੋ ਡਰੇਨ ਵਿਭਾਗ ਆ ਜਾਂ ਹੋਰ ਪ੍ਰਸ਼ਾਸਨ ਦੂਸਰਾ, ਉਹ ਆ ਕੇ ਇੱਥੇ ਨੋਚਾਂ ਦਾ ਕੰਮ ਕਰਾਵੇ। ਠੀਕ ਆ, ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਲੋਕ ਵੀ ਮਦਦ ਕਰਨ, ਕਿਉਂਕਿ ਸਰਕਾਰਾਂ ਦੀ ਨੀਤ ਤੇ ਨੀਤੀ 'ਚ ਖੋਟ।
ਠੀਕ ਹੈ, ਧੰਨਵਾਦ ਪ੍ਰਧਾਨ ਜੀ। ਪ੍ਰਧਾਨ ਜੀ, ਧੰਨਵਾਦ ਜੀ ਬਹੁਤ ਬਹੁਤ। ਸੋ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਜੇ, ਇੱਕ ਵਾਰੀ ਤੁਹਾਨੂੰ ਹਾਲਾਤ ਜ਼ਰੂਰ ਅਸੀਂ ਵਿਖਾ ਦਿੰਦੇ ਹਾਂ। ਤਾਂ ਪਿੰਡ ਗੱਗੜਕੇ ਜੱਲੋਕੇ ਦੇ ਰਕਬੇ 'ਚ ਅਸੀਂ ਮੌਜੂਦ ਹਾਂ। ਤਾਂ ਇੱਕ ਵਾਰੀ ਤੁਹਾਨੂੰ ਘਰ ਵੀ ਬਾਈ ਦਾ ਵਿਖਾ ਦਿੰਦੇ ਹਾਂ। ਬਾਈ ਜੀ ਹੋਣੀ ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਬਾਈ ਦਾ ਘਰ ਹੈ, ਹਰਭਜਨ ਸਿੰਘ ਬਾਈ ਦਾ ਘਰ ਹੈ। ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਬਾਈ ਜੀ ਹੋਣੀ ਸਾਡੇ ਨਾਲ ਮੌਜੂਦ ਵੀ ਹੈਗੇ ਆ। ਲਗਾਤਾਰ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈਗੀ, ਪਿਛਲੇ ਦਿਨਾਂ 'ਚ ਇੱਕ ਦੋ ਵੀਡੀਓ ਅਸੀਂ ਜ਼ਰੂਰ ਪਾਈਆਂ ਹੈਗੀਆਂ। ਤਾਂ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਜੇ।
ਤੁਸੀਂ ਤਸਵੀਰਾਂ ਦੇ ਵਿੱਚ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਜੋ ਇੱਥੇ ਹਾਲਾਤ ਨੇ। ਤਾਂ ਲਗਾਤਾਰ ਜਿਹੜਾ ਅਸੀਂ ਪਿਛਲੇ ਇੱਕ ਦੋ ਦਿਨ 'ਚ ਇੱਥੇ ਵੀਡੀਓ ਕੀਤੀ ਸੀ, ਸਾਰਾ ਆ ਜਿਹੜੀ ਜ਼ਮੀਨ ਸੀ ਉਹ ਖੜੀ ਸੀ ਬਿਲਕੁਲ। ਤਾਂ ਹੁਣ ਲਗਾਤਾਰ ਜਿਹੜੀ ਜ਼ਮੀਨ ਇੱਥੋਂ ਖੁਰ ਰਹੀ ਹੈਗੀ। ਤਾਂ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ, Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।